ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਲਗੀਧਰ ਕਹਿਣ ਲੱਗੇ, ਡੱਲਿਆ ਤੂੰ ਸਾਹਮਣੇ ਹੋ ਜਾ, ਗੋਲੀ ਦੇ ਅੱਗੇ ਤੂੰ ਮਰਦਾ ਛਾਤੀ ਤਾਣ ਖਲੋ ਜਾ, ਗੋਲੀ ਦੇ ਅੱਗੇ ਤੂੰ ਮਰਦਾ ਛਾਤੀ ਤਾਣ ਖਲੋ ਜਾ। ਜਦ ਅਣਜਨ ਮੁੱਕ ਜਾਂਦਾ, ਕੁਦਰਤ ਐਸਾ ਗੇੜ ਬਣਾਵੇ, ਰੰਗ ਉੱਡ ਗਿਆ ਚਿਹਰੇ ਦਾ, ਡੱਲਾ ਥਰ ਥਰ ਕੰਬੀ ਜਾਵੇ। ਰੰਗ ਉੱਡ ਗਿਆ ਚਿਹਰੇ ਦਾ, ਡੱਲਾ ਥਰ ਥਰ ਕੰਬੀ ਜਾਵੇ। ਜੀਣਾ ਔਖਾ ਬਿਨ ਮਤਲਬ ਤੋਂ, ਇਹ ਤਾਂ ਜੋ ਵੀ ਜਾਣੇ ਮਰਨਾ। ਖੌਰੇ ਕਿਸ ਗਲਤੀ ਦਾ, ਜੀ ਗਲਤੀ ਦਾ ਪੈਣਾ ਹੁਣ ਹਰਜਾਨਾ ਭਰਨਾ। ਕੀਤੀ ਮੂੰਹ ਛੋਟੇ ਨਾ, ਮਿੱਤਰੋ ਵੱਡੀ ਗੱਲ ਫਸਾਵੇ। ਰੰਗ ਉੱਡ ਗਿਆ ਚਿਹਰੇ ਦਾ, ਡੱਲਾ ਥਰ ਥਰ ਕੰਬੀ ਜਾਵੇ। ਰੰਗ ਉੱਡ ਗਿਆ ਚਿਹਰੇ ਦਾ, ਡੱਲਾ ਥਰ ਥਰ ਕੰਬੀ ਜਾਵੇ।
ਚਲੋ।